ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਕਿਸੇ ਐਸੇ ਭੈਣ ਭਰਾ ਤੱਕ ਉਹ ਵੀਡੀਓ ਪਹੁੰਚ ਜੇ। ਹੋ ਸਕਦਾ ਇਹਦੇ ਬੱਚੇ ਇਹਨੂੰ ਲੱਭ ਰਹੇ ਹੋਣ, ਹੋ ਸਕਦਾ ਇਹਦੇ ਭੈਣ ਭਰਾ ਇਹਨੂੰ ਲੱਭ ਰਹੇ ਹੋਣ ਬਾਪੂ ਜੀ ਨੂੰ। ਚਮਕੌਰ ਸਿੰਘ ਵੀ ਉਦੋਂ ਠੰਡ ਦੇ ਵਿੱਚ ਬਾਪੂ ਕੰਬ ਰਿਹਾ ਸੀ ਤੇ ਹਾਲਤ ਬਹੁਤ ਮਾੜੀ ਸੀ, ਪਰ ਅੱਜ ਧੰਨ ਬਹਾਦਰ ਆਪਣੇ ਖੁੰਡੀ ਦੇ ਨਾਲ ਤੁਸੀਂ ਬੈਠਿਆ ਦੇਖਦੇ ਹੋ, ਵਧੀਆ ਕੱਪੜੇ ਪਾਏ ਨੇ।
दो दो रात जंगल में रहा।
दो रात जंगल में रहा।
हाँ।
भी कुत्ते खा जाते तेरे को, कुत्ते जबरदस्ती कुत्ते नोच नोच के खा जाते हैं यहाँ पे। बच गया तू बाबा।
घर वाले भी मर गए, माँ भी मर गया, बाप भी मर गए, भाई नहीं है, बच्चा नहीं है।
अकेले रह गए। ਬਾਪੂ ਆਪਣਾ ਨਾਮ ਧੰਨ ਬਹਾਦਰ ਦੱਸਦਾ। ਬਾਪੂ ਦੱਸਦਾ ਮੈਂ ਦੋ ਰਾਤਾਂ ਜੰਗਲ 'ਚ ਰਿਹਾ।
हाँ।
ਇੱਥੇ ਬੱਦੋਵਾਲ ਚੌਂਕਾ ਲੱਗ ਨਾਕਾ ਲੱਗਦਾ ਚੌਂਕ ਦੇ ਵਿੱਚ, ਉਰੇ ਆਪਣੇ ਜਿਹੜਾ ਹੈਗਾ ਝਾਂਡੇ ਵਾਲਾ ਚੌਂਕ ਆ, ਉੱਥੇ ਉੱਥੇ ਏਐਸਆਈ ਚਮਕੌਰ ਸਿੰਘ ਆ ਬਾਈ ਜੀ, ਉਹ ਸਾਡੇ ਕੋਲੇ ਬਾਪੂ ਜੀ ਨੂੰ ਛੱਡ ਕੇ ਗਏ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ ਚਮਕੌਰ ਸਿੰਘ ਜੀ ਦਾ, ਜਿਨ੍ਹਾਂ ਨੇ ਬਾਪੂ ਜੀ ਨੂੰ ਇੱਥੇ ਪਹੁੰਚਦਾ ਕੀਤਾ।
हाँ, कहाँ गया? फिर हाँ, मैं उधर सब
ਹੈਲੋ, ਹਾਂਜੀ ਚਮਕੌਰ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਗੁਰਪ੍ਰੀਤ ਬੋਲ ਰਿਹਾ ਜੀ ਮੈਂ।
ਇਹ ਜੀ ਬੱਦੋਵਾਲ ਸਾਈਡ ਤੋਂ ਆ ਰਹੇ ਸੀ, ਮੇਰੇ ਨਾਕੇ ਵਾਲੀ ਸਾਈਡ ਆ ਰਹੇ ਸੀਗੇ ਤੇ ਇਹ ਕੁੱਕੜ ਦੇ ਮਤਲਬ ਕਾਫੀ ਠੰਡ ਮਹਿਸੂਸ ਕਰ ਰਹੇ ਸੀ।
ਜੀ।
ਇਹਨਾਂ ਨੇ ਮੈਨੂੰ ਦੇਖਿਆ ਤਾਂ ਇਹ ਮੇਰੇ ਕੋਲੇ ਰੁਕ ਗਏ।
ਜੀ।
ਤੇ ਮੈਂ ਜਦੋਂ ਦੇਖਿਆ ਜੀ ਵੀ ਇਹਨਾਂ ਦੇ ਹਾਲਾਤ ਬਹੁਤ ਮਾੜੇ ਆ, ਵੀ ਰਾਤ ਦੇ ਇਹ ਠੰਡ ਤੇ ਭੰਨੇ ਹੋਏ ਆ ਜੀ।
ਜੀ,
ਤੇ ਮੈਂ ਜੀ ਫਟਾਫਟ ਇਹਨਾਂ ਨੂੰ ਉੱਥੇ ਬਹਾ ਕੇ ਨਾ ਚਾਹ ਦਾ ਅਰੇਂਜ- ਮੇਰੇ ਮੇਰੇ ਕੋਲੇ ਚਾਹ ਦਾ ਅਰੇਂਜਮੈਂਟ ਆ ਨਾਕੇ ਤੇ ਜੀ, ਮੈਂ ਚਾਹ ਚੂ ਪਿਆ ਕੇ ਇਹਨਾਂ ਨੂੰ ਕਾਇਮ ਕੀਤਾ ਜੀ।
ਜੀ, ਜੀ।
ਤੇ ਇਹਨਾਂ ਦੀ ਮੈਨੂੰ ਆਵਾਜ਼ ਨਹੀਂ ਸਮਝ ਆਈ ਵੀ ਕੀ ਕਹਿੰਦੇ ਆ ਇਹ।
ਜੀ।
ਤੇ ਫਿਰ ਸਰ ਇਹਨਾਂ ਨੂੰ ਮੈਂ ਇੱਥੇ ਆਪਣੇ ਸੰਸਥਾ ਦੇ ਵਿੱਚ ਗੱਲ ਕੀਤੀ ਵੀ ਆਹ ਆਹ ਗੱਲਬਾਤ ਆ ਜੀ।
ਜੀ
ਉਹ ਕਹਿੰਦੇ ਅਹ, ਅਸੀਂ ਤੁਹਾਡੇ ਨਾਲ ਕਰਦੇ ਹਾਂ ਗੱਲ। ਤੇ ਉਹ ਉਹਨਾਂ ਨੇ ਚਲੋ ਥੋੜਾ ਜਿਹਾ ਟਾਈਮ ਲੱਗ ਗਿਆ ਜੀ। ਫਿਰ ਮੈਂ ਇਹਨਾਂ ਨੂੰ ਆਪਦੀ ਗੱਡੀ 'ਚ ਬਹਾ ਕੇ ਤੁਹਾਡੇ ਇੱਥੇ ਮੈਂ ਲੈ ਆਇਆ ਜੀ।
ਨਹੀਂ, ਬਹੁਤ ਚੰਗਾ ਕੀਤਾ ਜੀ ਚਮਕੌਰ ਸਿੰਘ ਜੀ, ਬਹੁਤ ਚੰਗਾ ਕੀਤਾ।
ਹਾਂਜੀ, ਚਲੋ ਇੱਥੇ ਮਤਲਬ ਇੰਨੇ ਨਾਲ ਨਹੀਂ ਨਹੀਂ ਅਸੀਂ ਚੰਗਾ ਤਾਂ ਜੋ ਤੁਸੀਂ ਕਰ ਰਹੇ ਹੋ ਜੀ ਉਹ ਉਹਨੂੰ ਤਾਂ ਕੌਣ ਕਰ ਸਕਦਾ ਜੀ।
ਸਭ waheguru ਦੀ ਮਿਹਰ ਆ ਬਾਈ, ਹਨਾ, ਸਬੱਬ ਬਣਦੇ ਨੇ ਇਦਾਂ ਹੀ ਦਾਣੇ ਪਾਣੀ ਦੇ।
ਹਾਂਜੀ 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 ਚਲੋ ਇੰਨੇ ਨਾਲ ਜੀ ਤੁਹਾਡੇ ਇੱਥੇ ਆਉਣ ਨਾਲ ਇਹਨਾਂ ਦੀ ਜਾਨ ਬਚ ਗਈ, ਨਹੀਂ ਇਹਨਾਂ ਦਾ ਬਹੁਤ ਬੁਰਾ ਹਾਲ ਸੀ, ਅੱਖਾਂ 'ਚ ਇਹਨਾਂ ਦੇ ਗਿੱਟ ਗੁੱਟ ਆਈ ਪਈ ਸੀ, ਕਾਫੀ ਇਹਨਾਂ ਤੋਂ ਸਮੈਲ ਮਾਰ ਰਹੀ ਸੀ ਬਾਥਰੂਮ ਵਗੈਰਾ ਦੀ।
ਜੀ ਜੀ ਜੀ।
ਤੇ ਹਾਂਜੀ, ਚਲੋ ਹੁਣ ਤੁਹਾਡੀ ਬਦੌਲਤ ਇਹਨਾਂ ਦੀ ਜਾਨ ਬਚ ਗਈ ਜੀ।
ਨਹੀਂ, ਬਚਾ ਜਾਨ ਬਚਾਉਣ ਵਾਲਾ ਤਾਂ ਭਗਵਾਨ ਆ ਜੀ, ਜਾਂ ਤੁਹਾਡੇ ਰਾਹੀਂ ਮਹਾਰਾਜ ਨੇ ਸੇਵਾ ਲਈ ਸਾਤੋਂ।
ਹਾਂਜੀ ਹਾਂਜੀ
ਤੇ ਚਮਕੌਰ ਸਿੰਘ ਜੀ,
ਹਾਂਜੀ ਹਾਂਜੀ ਮਤਲਬ ਮੈਂ ਇੱਕ ਗੱਲ ਸੋਚੀ ਜੀ, ਇਹ ਮਤਲਬ ਇ- ਇੱਧਰੋਂ ਗੱਡੀਆਂ ਲੁਧਿਆਣੇ ਤੋਂ ਜਾ ਰਹੀਆਂ ਸੀ, ਇਹ ਉੱਧਰਲੇ ਪਾਸੇ ਆ ਰਿਹਾ ਸੀ, ਕਿਸੇ ਨੇ ਇਹ ਹਿੰਮਤ ਨਹੀਂ ਕੀਤੀ ਵੀ ਇਹਨੂੰ ਦੋ ਮਿੰਟ ਰੋਕ ਕੇ ਕੋਈ ਅਹ, ਮਤਲਬ ਕੋਈ ਕੋਈ ਉੱਤੇ ਕੱਪੜੇ ਹੀ ਦੇ ਦੇਣ ਜਾਂ ਕੋਈ ਬਚਾਓ ਹੀ ਕਰ ਦੇਣ ਇਹਦਾ ਕਿਸੇ ਤਰੀਕੇ ਨਾਲ। ਤੇ ਚਲੋ ਜੇ ਤੁਹਾਡਾ ਇੱਥੇ ਨਾ ਹੁੰਦਾ ਸੰਸਥਾ, ਸ਼ਾਇਦ ਇਹ ਅੱਜ ਨੂੰ ਇਹ ਗਾਲ ਚਲਾਣੇ ਕਰ ਜਾਂਦੇ।
ਚਲੋ ਪ੍ਰਮਾਤਮਾ ਜਾਣੀ ਜਾਣਾ ਸਭ ਉਹਦੇ ਰੰਗ ਆ।
ਹਾਂਜੀ ਹਾਂਜੀ ਤੁਹਾਡੀ ਬਹੁਤ ਮਿਹਰਬਾਨੀ ਜੀ, ਅਸੀਂ ਤਾਂ ਤੁਹਾਡਾ ਸ਼ੁਕਰੀਆ ਅਦਾ ਹੀ ਕਰ ਸਕਦੇ ਹਾਂ ਜੀ, ਹੋਰ ਸਾਡੇ ਪੱਲੇ ਤਾਂ ਕੀ ਹੈ ਜੀ ਹੋਰ।
ਤੇ ਬਹੁਤ ਸ਼ੁਕਰੀਆ, ਸ਼ੁਕਰੀਆ ਚਮਕੌਰ ਬਾਈ ਜੀ। ਨਹੀਂ ਨਹੀਂ, waheguru ਮਿਹਰ ਕਰਨ ਚਮਕੌਰ ਬਾਈ ਜੀ, ਤੁਹਾਡੇ ਵਰਗੇ ਮੁਲਾਜ਼ਮ ਹੋਣ, ਆਪਣੀਆਂ ਡਿਊਟੀਆਂ ਨਿਭਾਉਣ ਸਾਰੇ ਜਾਣੇ ਜੀ।
ਹਾਂਜੀ ਹਾਂਜੀ ਬਹੁਤ ਤਕੜਾ ਤੁਹਾਡਾ ਜੀ, ਬਹੁਤ ਬਹੁਤ ਅਸੀਂ ਦੇਖਦੇ ਹੁੰਦੇ ਹਾਂ ਘਰੇ ਜਾ ਕੇ ਜਦੋਂ ਡਿਊਟੀ ਤੋਂ ਫ੍ਰੀ ਹੁੰਦੇ ਹਾਂ, ਬਹੁਤ ਵੱਡਾ ਜੀ ਤੁਹਾਡਾ ਜਿਹੜੀ ਮਨੁੱਖਤਾ ਦੀ ਸੇਵਾ ਇੱਕ ਸਵਰਗ ਹੀ ਉਤਰਿਆ ਹੋਇਆ ਜੀ ਥੱਲੇ ਲੋਕਾਂ ਲਈ।
ਬਹੁਤ ਸ਼ੁਕਰੀਆ ਜੀ। waheguru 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 waheguru.
ਹਾਂਜੀ
ਠੀਕ ਹੈ ਵੀਰ ਜੀ, ਠੀਕ ਹੈ ਚਮਕੌਰ ਵੀਰ ਜੀ, ਓਕੇ ਚਮਕੌਰ ਬਾਈ ਜੀ, ਓਕੇ।
ਹਾਂਜੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, thank you, thank you.
ਸਤਿ ਸ਼੍ਰੀ ਅਕਾਲ ਜੀ। ਇਹ ਸੀ ਜੀ ਏਐਸਆਈ ਚਮਕੌਰ ਸਿੰਘ ਜੀ, ਜਿਹੜੇ ਬਾਪੂ ਜੀ ਨੂੰ ਇੱਥੇ ਛੱਡ ਕੇ ਗਏ ਸਾਡੇ ਕੋਲੇ। ਤੇ ਬਾਪੂ ਜੀ ਆਪਣਾ ਨਾਮ ਧੰਨ ਬਹਾਦਰ ਦੱਸਦੇ ਨੇ ਤੇ ਆਪਣੇ ਪਿਤਾ ਜੀ ਦਾ ਨਾਮ ਵੀ ਦੱਸਿਆ, ਆਪਣੀ ਮਾਤਾ ਜੀ ਦਾ ਨਾਮ ਵੀ ਦੱਸਦੇ ਆ ਨਾ, ਆਪਣੇ ਪਿੰਡ ਦਾ ਨਾਮ ਵੀ। ਤੇ ਜੇ ਕੋਈ ਪਹਿਚਾਣਦੇ ਆ, ਜੇ ਕੋਈ ਜਾਣਦੇ ਆ ਉਸ ਐਡਰੈਸ ਨੂੰ, ਕੋਈ ਸਮਝਦੇ ਆ ਭੈਣ ਭਰਾ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਨਹੀਂ ਤਾਂ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਕਿਸੇ ਐਸੇ ਭੈਣ ਭਰਾ ਤੱਕ ਉਹ ਵੀਡੀਓ ਪਹੁੰਚ ਜੇ। ਹੋ ਸਕਦਾ ਇਹਦੇ ਬੱਚੇ ਇਹਨੂੰ ਲੱਭ ਰਹੇ ਹੋਣ, ਹੋ ਸਕਦਾ ਇਹਦੇ ਭੈਣ ਭਰਾ ਇਹਨੂੰ ਲੱਭ ਰਹੇ ਹੋਣ ਬਾਪੂ ਜੀ ਨੂੰ। ਕਿਉਂਕਿ ਕਈ ਵਾਰ ਸਾਡੇ ਨਾਲ ਇੱਦਾਂ ਹੋਇਆ, ਜਿਵੇਂ ਬਾਪੂ ਜੀ ਦੱਸਦੇ ਮੇਰਾ ਕੋਈ ਨਹੀਂ, ਮੇਰੀ ਹੈ ਨਾ ਬੱਚੇ ਹੈ ਨਹੀਂ, ਮੇਰੀ ਵਾਈਫ ਵੀ ਹੈ ਨਹੀਂ। ਤੇ ਕਈ ਵਾਰੀ ਡਿਮੈਂਸ਼ੀਆ ਵਰਗੀ ਬਿਮਾਰੀ ਨਾਲ ਸਾਰਾ ਕੁਝ ਬੰਦਾ ਭੁੱਲ ਜਾਂਦਾ ਆਪਣੇ ਪਰਿਵਾਰ ਬਾਰੇ, ਤਾਂ ਬਾਅਦ 'ਚ ਪਤਾ ਲੱਗਦਾ ਵੀ ਪਰਿਵਾਰ ਵੀ ਹੈਗਾ, ਬੱਚੇ ਵੀ ਹੈਗੇ ਆ, ਹੈ ਨਾ। ਤਾਂ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ। ਪਰ ਇਹ ਬਜ਼ੁਰਗ ਬਾਪੂ ਜਿਹੜੀ ਹਾਲਤ 'ਚ ਉਸ ਦਿਨ ਮਿਲਿਆ ਏਐਸਆਈ ਚਮਕੌਰ ਸਿੰਘ ਨੂੰ ਨਾਕੇ ਤੋਂ, ਉਹਨਾਂ ਨੇ ਆਪਣੀ ਨਾਕੇ ਤੇ ਡਿਊਟੀ ਛੱਡ ਕੇ ਇੱਥੇ ਸਾਡੇ ਤੱਕ ਪਹੁੰਚਦਾ ਕੀਤਾ ਸੀ ਬਾਪੂ। ਤੇ ਬਾਪੂ ਜੀ ਉੱਥੇ ਜੰਗਲ ਦੇ ਵਿੱਚ ਠੰਡ ਦੇ ਵਿੱਚ ਰਾਤ ਨੂੰ ਪੈ ਰਹੇ, ਉਹ ਇਲਾਕਾ ਜਿਹੜਾ ਬੱਦੋਵਾਲ ਛਾਉਣੀ ਵਾਲਾ ਪਿੱਛੇ, ਉੱਥੇ ਜੰਗਲ ਹੀ ਜੰਗਲ ਆ ਸਾਰਾ। ਤੇ ਦੱਸਦਾ ਬਾਈ ਚਮਕੌਰ ਸਿੰਘ ਵੀ ਉਦੋਂ ਠੰਡ ਦੇ ਵਿੱਚ ਬਾਪੂ ਕੰਬ ਰਿਹਾ ਸੀ ਤੇ ਹਾਲਤ ਬਹੁਤ ਮਾੜੀ ਸੀ। ਪਰ ਅੱਜ ਧੰਨ ਬਹਾਦਰ ਆਪਣੇ ਖੁੰਡੀ ਦੇ ਨਾਲ ਤੁਸੀਂ ਬੈਠਿਆ ਦੇਖਦੇ ਹੋ, ਵਧੀਆ ਕੱਪੜੇ ਪਾਏ ਨੇ। ਤੇ ਹੁਣ ਇਹ ਆਪਣੇ ਘਰ ਜਾਣ, ਆਪਣੇ ਪਰਿਵਾਰ 'ਚ ਜਾਣ। ਇਹਦੇ ਲਈ ਤੁਸੀਂ ਵੀ ਕੋਸ਼ਿਸ਼ ਕਰਿਓ ਤਾਂ ਜੋ ਚਮਕੌਰ ਸਿੰਘ ਜੀ ਦਾ ਕੀਤਾ ਹੋਇਆ ਉਪਰਾਲਾ ਸਫਲ ਹੋ ਸਕੇ ਤੇ ਬਾਪੂ ਆਪਣੇ ਘਰ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਸਕੇ। ਤੇ ਜੇ ਕੋਈ ਪਹਿਚਾਣਦਾ ਤਾਂ ਜ਼ਰੂਰ ਸੰਪਰਕ ਕਰਿਓ, ਜੇ ਨਹੀਂ ਪਹਿਚਾਣਦਾ ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਆਪਾਂ ਵੀ ਇਸ ਕਾਰਜ ਦੇ ਵਿੱਚ ਆਪਣਾ ਬਣਦਾ ਯੋਗਦਾਨ, ਆਪਣਾ ਬਣਦਾ ਹਿੱਸਾ ਪਾ ਸਕੀਏ। ਠੀਕ ਹੈ ਬਾਬਾ, ਠੀਕ ਹੋ? घर जाना है, घर घर जाना है, गांव गांव जाना है?
हाँ, हम कहाँ जाना है?
हाँ, गांव गांव
कहीं जाना है ये नहीं है।
इधर ही रुकेगा। तो बच्चे ढूंढ रहे हैं, तेरे बच्चे, भाई ढूंढ रहा है।
कहाँ बच्चे हैं, कहाँ भाई है?
नहीं है?
ये कोई ये अकेला है।
क्या काम करते थे?
हैं?
काम क्या करते थे? काम
घर नहीं थे जितना तो माँ ना और घरवाली था, माँ आम था, खेती बाड़ी करता है और मर गया तो कौन करेगा?
खेती बाड़ी करते थे। घरवाली मर गया,
घरवाली भी मर गया, माँ भी मर गया, बाप भी मर गया, है नहीं है, बच्चा नहीं है,
अकेले रह गए।
एक पीला है, बीमारी है।
या फिर छोटे को कर दिया। दो रात जंगल में रहा, दो रात।
दो रात जंगल में रहा?
जंगल में।
क्यों?
क्या खाना है, कहाँ जाना है? पैसे नहीं। घूमते घूमते ठोकर पड़ गया, जंगल में रहा। कपड़ा भी नहीं है, कपड़ा यहाँ मिला।
यहाँ मिला कपड़ा?
हाँ, कपड़ा भी नहीं है।
कोई बात नहीं बाबा, हम बच्चे हैं आपके, हम बच्चे हैं। ਇੱਕ ਹੋਰ ਬੜੀ ਵੱਡੀ ਗੱਲ ਆ, ਬਾਪੂ ਜੀ ਜਿਹੜੇ ਇੱਥੇ ਬਚ ਗਏ। ਨਹੀਂ ਸਾਡੇ ਇੱਥੇ ਇਲਾਕੇ 'ਚ ਤੁਸੀਂ ਦੇਖਿਆ, ਸਾਡੇ ਪਿੰਡ ਦੇ ਵਿੱਚ ਪਿਛਲੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਦੋ ਬੱਚਿਆਂ ਨੂੰ ਕੁੱਤਿਆਂ ਨੇ ਖਾ ਲਿਆ, ਤੇ ਬਾਪੂ ਜੀ ਵੀ ਉਸੇ ਇਲਾਕੇ 'ਚ ਹੀ ਘੁੰਮਦੇ ਸੀ ਜਿੱਥੇ ਉਹ ਖੁੰਖਾਰ ਕੁੱਤੇ ਰਹਿ ਰਹੇ ਨੇ।
ये है ये ये है ये ये
ਤੇ ਧੰਨਵਾਦ ਚਮਕੌਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਪਹੁੰਚਦਾ ਕੀਤਾ। ਹੋ ਸਕਦਾ ਸੀ ਕਿਤੇ ਬਾਪੂ ਜੀ ਉਹਨਾਂ ਕੁੱਤਿਆਂ ਦੇ ਸਾਹਮਣੇ ਆ ਜਾਂਦੇ, ਬਾਪੂ ਜੀ ਦਾ ਉਹ ਕੀ ਹਸ਼ਰ ਕਰਦੇ।
अभी अभी पास में आ गया, फिर कहाँ जाएगा?
ਇੱਕ ਬਾਰਾਂ ਤੇਰਾਂ ਸਾਲ ਦਾ ਬੱਚਾ, ਇੱਕ ਤੇਰਾਂ ਚੌਦਾਂ ਸਾਲ ਦਾ ਬੱਚਾ, ਦੋ ਬੱਚਿਆਂ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਸਾਡੇ ਪਿੰਡ ਦੇ ਵਿੱਚ।
मर जाएगा।
ਤੇ ਬਾਪੂ ਜੀ supneya da ghar ਪਹੁੰਚ ਗਏ। ਤੇ ਇਸ ਤੋਂ ਅਗਲਾ ਸਫ਼ਰ ਬਾਪੂ ਜੀ ਦਾ ਆਪਣੇ ਘਰ ਤੱਕ ਦਾ ਪੂਰਾ ਹੋਵੇ, ਕਰਿਓ ਕੋਸ਼ਿਸ਼, ਕਰਿਓ ਅਰਦਾਸ ਬੇਨਤੀ, ਤਾਂ ਜੋ ਬਾਪੂ ਧੰਨ ਬਹਾਦਰ ਆਪਣਿਆਂ ਦੇ ਵਿੱਚ ਚਲੇ ਜਾਵੇ। waheguru ਜੀ ਕਾ ਖਾਲਸਾ, waheguru.